ਜਿਨ੍ਹਾਂ ਲੋਕਾਂ ਨੇ ਜੂਨ 84 ਦਾ ਤੇ ਅੱਤਵਾਦ ਦਾ ਦੌਰ ਹੰਡਾਇਆ ਉਹਨਾਂ ਨੂੰ ਬੇਨਤੀ ਹੈ ਜਿਹੜਾ ਹੁਣ ਮਾਹੌਲ ਸਿਰਜਿਆ ਜਾ ਰਿਹਾ ਹੈ ਇਹ ਵਾਕਈ ਉਹ ਮਾਹੌਲ ਹੈ ਜਿਹੜਾ ਕਦੇ ਜੂਨ 84 ਤੇ ਅੱਤਵਾਦ ਵੇਲੇ ਬਣਿਆ ਸੀ ਫਰੀਦਕੋਟ ਤੋਂ ਨਵੇਂ ਬਣੇ ਐਮਪੀ ਸਰਬਜੀਤ ਸਿੰਘ ਖਾਲਸਾ ਇੱਕ ਪ੍ਰੋਗਰਾਮ ਤੇ ਬੋਲ ਰਹੇ ਨੇ ਇੱਕ ਸਟੇਟਮੈਂਟ ਆ ਉਹਨਾਂ ਦੀ ਉਹ ਕਹਿੰਦੇ ਇੰਦਰਾ ਗਾਂਧੀ ਨੂੰ ਮਾਰਨਾ ਸੋਧਾ ਲਾਉਣਾ ਜ਼ਰੂਰੀ ਸੀ ਇੱਕ ਐਮਪੀ ਗੁਰੂ ਸਭ ਦੇ ਹਜ਼ੂਰੀ ਵਿੱਚ ਇਹ ਗੱਲ ਕਹਿ ਰਿਹਾ ਜਿਹੜਾ ਪਿਛਲਾ ਦੌਰ ਅਸੀਂ ਵੇਖਿਆ ਅਤਵਾਦ ਦਾ ਤੇ ਜੂਨ 84 ਦਾ ਉਹ ਸਾਡੀਆਂ ਆਪਣੀਆਂ ਗਲਤੀਆਂ ਕਰਕੇ ਵਾਪਰਿਆ ਕੁਝ ਫੇਸਬੁੱਕ ਤੇ ਜਿਹੜੇ ਬੁੱਧੀਜੀਵੀ ਲੋਕ ਜਿਹੜੇ ਆਕਲ ਤੋਂ ਕੰਮ ਨਹੀਂ ਲੈਂਦੇ ਕੇਵਲ ਕਿਸੇ ਦੀਆਂ ਸੁਣੀਆਂ ਸੁਣਾਈਆਂ ਗੱਲਾਂ ਕਰਦੇ ਨੇ ਉਹ ਅੱਜ ਵੀ ਸਮਝਣ ਨੂੰ ਤਿਆਰ ਨਹੀਂ ਸਰਬਜੀਤ ਜਿੰਨਾ ਬੰਦਿਆਂ ਦੇ ਹੱਥਾਂ ਤੇ ਚੜ ਕੇ ਇਹ ਗੱਲਾਂ ਕਰ ਰਿਹਾ ਉਹ ਬੰਦੇ ਕੌਣ ਨੇ ਸਮਜੀਤ ਮਾਨ ਇਲੈਕਸ਼ਨ ਤੋਂ ਪਹਿਲਾਂ ਇਹ ਬੰਦਾ ਸਮਜੀਤ ਮਾਨ ਦਾ ਵਿਰੋਧ ਕਰਦਾ ਸੀ ਜੱਜ ਉਹ ਹੀ ਸੁਮਜੀਤ ਮਾਨ ਸਟੇਜ ਤੇ ਬੈਠਾ ਹੈ। ਗੁਰਸੇਵਕ ਸਿੰਘ ਜਵਾਰ ਕੇ ਵਰਗੇ। ਕੁਝ ਲੀਲੀਆਂ ਪੱਗਾਂ ਵਾਲੇ ਸ਼ਰਮਣੀ ਅਕਾਲੀ ਦਲ ਬਾਦਲ ਦੇ ਬੰਦੇ ਜਿਹੜੇ ਕੱਡੇ ਵੱਡੇ ਐ ਪਾਰਟੀਆਂ ਵਿੱਚੋਂ ਚੱਲੇ ਹੋਏ ਤੀਰ ਨੇ। ਇਹ ਹੁਣ ਸਰਮਜੀਤ ਨੂੰ ਹੱਥਾਂ ਤੇ ਚੜਾ ਕੇ ਜਸਵੀਰ ਸਿੰਘ ਰੋਡੇ ਵਰਗੇ ਨੇ। ਇਹ ਸਾਰੇ ਬੰਦੇ ਹੁਣ ਚਾਹੁੰਦੇ ਐ ਕਿ ਅਸੀਂ ਲਾਹਾ ਲਈਏ। ਇੱਕ ਮੈਂ ਬੇਨਤੀ ਕਰ ਦੇਣਾ ਫਰੀਦਕੋਟ ਦੇ ਲੋਕਾਂ ਨੂੰ ਤੁਹਾਡਾ ਧੰਨਵਾਦ ਤੁਸੀਂ ਇਮੋਸ਼ਨਲ ਹੋ ਕੇ ਵੋਟਾਂ ਪਾ ਕੇ ਸਰਬਜੀਤ ਨੂੰ ਐਮਪੀ ਬਣਾਤਾ ਸਰਬਜੀਤ ਬੇਠਵੇ ਸ਼ੁਰਾ ਮਾਰ ਚੁੱਕਾ ਹੈ ਉਹਨਾਂ ਲੋਕਾਂ ਦੇ ਜਿਹੜੇ ਦੰਤ ਪਰਿਵਾਰ ਸੀ ਮੈਂ ਸ਼ਬਦ ਵਰਤਣੇ ਨਹੀਂ ਚਾਹੁੰਦਾ ਜਿਹੜੀ ਐਸਸੀ ਤੇ ਬੀਸੀ ਕੈਟਾਗਰੀ ਵੋਟ ਪਈ ਹੈ ਨਾ ਉਹਨਾਂ ਦੀ ਉਹ ਗੱਲ ਵੀ ਨਹੀਂ ਕਰ ਰਿਹਾ ਜਿਨ੍ਹਾਂ ਨੇ ਪੰਜਾਬ ਨੂੰ ਅੱਗ ਲਾਈ ਸੀ ਅੱਤਵਾਦ ਦਾ ਦੌਰ ਜਿੰਨਾ ਕਰਕੇ ਆਇਆ ਸੀ ਜੂਨ 84 ਜਿੰਨਾ ਕਰਕੇ ਵਾਪਰੇ ਆ ਉਹਨਾਂ ਦੇ ਹੱਥਾਂ ਤੇ ਫੇਰ ਸਰਦੀ ਚੜ ਚੁੱਕਾ ਹੈ ਜਿਹੜਾ ਬੰਦਾ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਇਹ ਕਹਿ ਰਿਹਾ ਕਿ ਇੰਦਰਾ ਗਾਂਧੀ ਨੂੰ ਸ਼ੁੱਧ ਰੋਣਾ ਜ਼ਰੂਰੀ ਸੀ ਤੇ ਜਿਹੜਾ ਸਾਡਾ ਅੱਜ ਦਾ ਯੂਥ ਹੈ ਉਹ ਤੋਂ ਕਿਸੇ ਖਿਆਲ ਆਊਗਾ ਮਤਲਬ ਤੁਸੀਂ ਇਹੋ ਜਿਹੇ ਬਿਆਨਬਾਜ਼ੀਆਂ ਕਰਕੇ ਜੂਥ ਨੂੰ ਭੜਕਾਉਣਾਂ ਦੇ ਦੁਆਰਾ ਫੇਰ ਜਿਨ੍ਹਾਂ ਲੋਕਾਂ ਨੇ ਜੂਨ 84 ਦਾ ਅਤਵਾਦ ਦਾ ਦੌਰ ਹੰਡਾਇਆ ਨਾ ਆਪਣੇ ਪਿੰਡੇ ਤੇ ਉਹਨਾਂ ਨੂੰ ਪੁੱਛ ਕੇ ਵੇਖੋ ਜੇ ਤੁਸੀਂ ਨੁਕਸਾਨ ਦੀ ਗੱਲ ਕਰੋਗੇ ਕਿੰਨਾ ਹੋਇਆ ਇਹਦੀ ਕੋਈ ਪਰਭਾਈ ਕਰ ਨਹੀਂ ਸਕਦਾ ਆ ਰਾਜਨੀਤਿਕ ਤੌਰ ਤੇ ਪੰਜਾਬ ਕਿੰਨਾ ਪਛੜਿਆ ਹੋਇਆ ਹੈ ਵਪਾਰਕ ਤੌਰ ਤੇ ਪੰਜਾਬ ਕਿੰਨਾ ਪਛੜਿਆ ਹੋਇਆ ਹੈ ਅਸੀਂ ਅੰਦਾਜ਼ੇ ਵੀ ਨਹੀਂ ਲਾ ਸਕਦੇ ਹੁਣੇ ਜਿੱਤ ਗਿਆ ਇਹਨੂੰ ਇਹ ਲੱਗਦਾ ਹੈ ਕਿ ਸ਼ਾਇਦ ਮੈਂ ਪੰਜਾਬ ਦਾ ਮਾਲਕ ਬਣ ਗਿਆ ਜਿਵੇਂ ਪੰਥ ਦਾ ਮੂਢੀ ਬਣ ਗਿਆ ਨੂੰ ਇਦਾਂ ਸੁੱਖ ਨੇ ਆਈ ਜਾਂਦੇ ਹੁਣ ਪਰ ਮੈਂ ਨਾ ਸਰਬਜੀਤ ਨੂੰ ਕੁਝ ਕਹਿਣ ਦੀ ਕੋਸ਼ਿਸ਼ ਕਰ ਰਿਹਾ ਤੇ ਨਾ ਜਿਹੜੇ ਦੇ ਪਿੱਛੇ ਲੱਗੇ ਨੇ ਜਾਂ ਇਹਨੂੰ ਹੱਥਾਂ ਨਾਲ ਚੜਾਉਣ ਵਾਲੇ ਉਹਨਾਂ ਦੀ ਗੱਲ ਕਰ ਰਿਹਾ ਮੈਂ ਗੱਲ ਕਰ ਰਿਹਾ ਪੰਜਾਬ ਦੇ ਲੋਕਾਂ ਨੂੰ ਇੱਕ ਅਪੀਲ ਕਰਨ ਵਾਸਤੇ ਬੇਨਤੀ ਕਰਵਾਤੀ ਕਿ ਇਹਨਾਂ ਲੋਕਾਂ ਨੂੰ ਨੱਥ ਪਾਈਏ ਨੱਥ ਪਾਉਣ ਤੋਂ ਭਾਵ ਹੈ ਅਗਨੋਰmargੀਏ ਜਾਂ ਇਹਨਾਂ ਦਾ ਵਿਰੋਧ ਕਰੀਏ ਇਹਨਾਂ ਲੋਕਾਂ ਦਾ ਪਹਿਲਾਂ ਵੀ ਕੁਝ ਨਹੀਂ ਗਿਆ ਤੇ ਹੁਣ ਵੀ ਕੁਝ ਨਹੀਂ ਜਾਣਾ ਜੂਨ 84 ਜਦੋਂ ਵਾਪਰਿਆ ਸੀ ਅਤਵਾਦ ਵਾਪਰਿਆ ਸੀ ਇਹ ਫਟਾਫਟ ਕੈਨੇਡਾ ਅਮਰੀਕਨ ਦਾ ਵੀਜੇ ਲੈ ਕੇ ਅਮਰੀਕਾ ਕੈਨੇਡਾ ਜਾ ਕੇ ਸੈੱਟ ਹੋ ਗਏ ਤੇ ਹੁਣ ਵੀ ਜਿਹੜੇ ਸਰਮਝੇ ਦੇ ਪਿੱਛੇ ਫਿਰਦੇ ਨੇ ਜਿਨ੍ਹਾਂ ਨੇ ਸਰਮਝ ਨੂੰ ਹੱਥਾਂ ਦੇ ਚੜਾਇਆ ਇਹਨੇ ਪਰਿਵਾਰ ਬਹੁਤੇ ਅਮਰੀਕਾ ਕੈਨੇਡਾ ਵਿੱਚ ਵਸਦੇ ਆ ਪ੍ਰਬਲਮ ਤਾਂ ਜਿਹੜੇ ਪੰਜਾਬ ਦੇ ਵਸਿੰਦੇ ਲੋਕ ਨੇ ਉਹਨਾਂ ਨੂੰ ਪੈਣੀ ਆ ਨਾ ਨੁਕਸਾਨ ਤਾਂ ਜਿਹੜੇ ਪੰਜਾਬ ਦੇ ਵਿੱਚ ਕਿਰਤ ਕਰਨ ਵਾਲੇ ਨੇ ਉਹਨਾਂ ਦਾ ਹੋਣਾ ਹੈ ਨਾ ਇਹਨਾਂ ਦਾ ਪੰਥ ਪੰਥ ਕਹਿ ਕੇ ਰੌਲਾ ਪਾੜਣਾ ਤੇ ਭੁਗਤਣਾ ਕਿਹਨੂੰ ਪੈਣਾ ਕੋਈ ਮਤਲਬ ਨਹੀਂ ਇਹਨਾਂ ਨੂੰ ਪੰਥ ਦੇ ਨਾਲ ਕੌਮ ਦੇ ਨਾਲ ਇਹਨਾਂ ਨੇ ਆਪਣਾ ਉਲੂ ਸੁਧਾ ਕਰਨਾ ਤੁਸੀਂ ਗੱਲ ਦੱਸੋ ਜੂਨ 84 ਤੋਂ ਲੈ ਕੇ ਹੁਣ ਤੱਕ ਸੇਖ ਕੌਮ ਨੂੰ ਲਾਭ ਕੀ ਹੋਇਆ ਨਾ ਲੜਾਈਆਂ ਦੇ ਵਿੱਚੋਂ ਨੁਕਸਾਨ ਤੋਂ ਸਿਵਾਏ ਅਸੀਂ ਕੀ ਕਰ ਸਕਿਆ ਤੇ ਹੁਣ ਫੇਰ ਇਹ ਲੋਕ ਉਹੀ ਮਾਹੌਲ ਬਣਾ ਰਹੇ ਨੇ ਜਿਹੜਾ ਜੂਨ 84 ਤੇ ਅੱਤਵਾਦ ਅੱਤਵਾਦ ਵੇਲੇ ਬਣਿਆ ਸੀ ਅਸੀਂ ਨਵੀਂ ਪਾਰਟੀ ਬਣਾਵਾਂਗੇ ਜੀ ਅਮਰਤਪਾਲ ਨੂੰ ਬਾਹਰ ਆ ਲੈਣ ਦਿਓ ਜਿੱਦਾਂ ਅਮਰਤਪਾਲ ਕਹੂਗਾ ਉਦਾਂ ਅਸੀਂ ਕਰਾਂਗੇ ਦੋ ਸੀਟਾਂ ਤੁਹਾਨੂੰ ਮਿਲ ਗਈਆਂ ਅਮਰਤਪਾਲ ਨੂੰ ਮਿਲ ਗਈ ਸਰਜੀਤ ਨੂੰ ਮਿਲ ਗਈ ਸ਼ੁਕਰ ਕਰੋ ਤੁਹਾਡੀ ਉਮਰ ਭਰ ਦੀ ਰੋਟੀ ਬਣ ਗਈ ਤੁਹਾਨੂੰ ਕੰਮ ਕਰਨ ਦੀ ਲੋੜ ਨਹੀਂ ਪੈਣੀ ਪੈਨਸ਼ਨਾਂ ਤੁਹਾਡੀਆਂ ਲੱਗ ਜਾਣਗੀਆਂ ਪਰ ਤੁਸੀਂ ਨਾ ਇਹ ਫੁਕਰੀਆਂ ਮਾਰ ਕੇ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ ਬੇਰੁਜ਼ਗਾਰੀ ਇੱਥੇ ਨਸ਼ਿਆਂ ਦਾ ਹੜ ਵਗਦਾ ਇੱਥੇ ਜੂਤ ਪੜਕ ਜਾਣਾ ਪਹਿਲਾਂ ਵੀ ਪੜਕਿਆ ਸੀ ਇਹ ਗੱਲਾਂ ਕੌੜੀਆਂ ਨੇ ਤੁਹਾਡੇ ਖਾਨੇ 'ਚ ਨਹੀਂ ਪੈਣੀਆਂ ਪਰ ਮੈਂ ਜਿਹੜੇ ਪੰਜਾਬ ਦੇ ਲੋਕ ਸਿਰਦ ਸਮਝਦਾਰ ਨੇ ਉਹਨਾਂ ਨੂੰ ਬੇਨਤੀ ਕਰਨਾ ਧਿਆਨ ਦਿਓ ਥੋੜਾ ਜਿਆਦਾ ਇੰਨਾ ਗੱਲਾਂ ਬਾਰੇ ਮੇਰਾ ਜੀ ਨਹੀਂ ਕਰਦਾ ਸੀ ਇਹ ਗੱਲਾਂ ਕਰਨ ਨੂੰ ਪਰ ਇਹਨਾਂ ਦੀ ਫੁਕਰੀਆਂ ਸੁਣ ਕੇ ਜਿਹੜੀਆਂ ਹੁਣ ਮਾਰ ਰਹੇ ਨੇ ਤੇਜਾਂ ਤੇ ਗੁਰੂ ਸਾਹਿਬ ਦੀ ਖਜ਼ੂਰੀ ਵਿੱਚ ਇਹ ਉਹੀ ਲੋਕ ਨੇ ਜਿਨ੍ਹਾਂ ਨੇ ਜੂਨ 84 ਵੀ ਜੀ ਘਟਨਾ ਵਾਪਰੀ ਇਹਨਾਂ ਕਰਕੇ ਅੱਤਵਾਦ ਆਇਆ ਇਹਨਾਂ ਕਰਕੇ ਆਇਆ ਤੇ ਇਹ ਗੱਲਾਂ ਕਹਾੜੀਆਂ ਬਹੁਤ ਨੇ ਪਰ ਸੱਚੀਆਂ ਨੇ ਗਾਲਾਂ ਦੇਣ ਵਾਲੇ ਨੇ ਗਾਲਾਂ ਦੇਣੀਆਂ ਹੁੰਦੀਆਂ ਨੇ ਪਰ ਜਿਹੜੇ ਬੰਦੇ ਸਮਝਣਗੇ ਨਾ ਉਹ ਸਮਝ ਜਾਣਗੇ ਇਹ ਬੇਨਤੀ ਪ੍ਰਵਾਨ ਕਰਿਓ ਗੌਰ ਕਰਿਓ ਕਿ ਇਹ ਲੋਕ ਜੋ ਅੱਜ ਤਾਣਾ ਬਾਣਾ ਬੁਣ ਰਹੇ ਨੇ ਸਿੱਧੇ ਤੌਰ ਤੇ ਅੱਤਵਾਦ ਨੂੰ ਬढ़ावा ਦੇ ਰਹੇ ਨੇ ਜਾਨਕਿ ਅੱਤਵਾਦ ਦੀ ਸ਼ੁਰੂਆਤ ਕਰ ਰਹੇ ਨੇ ਬੰਦੇ ਬੜੇ ਦੁੱਖ ਦੇ ਨਾਲ ਮੈਂ ਇਹ ਗੱਲ ਕਹਿ ਰਿਹਾ ਜਿਹੜੀਆਂ ਗੱਲਾਂ ਬਾਤਾਂ ਇਹ ਫੁਕਰਪਣੇ ਦੇ ਵਿੱਚ ਕਰ ਰਹੇ ਨੇ ਨਾ ਜੂਤੇ ਇਹਨਾਂ ਦਾ ਅਸਰ ਜ਼ਰੂਰ ਪੈਂਦਾ ਜੋ ਜ਼ਰੂਰ ਢੜਕਦਾ